ਕਿਸਾਨ ਵੀਰੋ, ਸਾਰੇ ਕਿਸਾਨ ਭਰਾਵਾਂ ਦਾ ਬਈ ਇੱਕ ਖਾਸ ਕਮੈਂਟ ਆ ਰਿਹਾ ਵੀ ਕਾਗਜ਼ ਪਾਉਣ ਦਾ ਤਰੀਕਾ ਦੱਸੋ ਵੀ ਤੁਸੀਂ ਕਿਵੇਂ ਕਾਗਜ਼ ਨੂੰ ਸਾਈਡਾਂ ਤੋਂ ਕਿਵੇਂ ਨਾਪਦੇ ਹੋਗੇ। ਦੋ ਤਰੀਕੇ ਨੇ ਬਾਈ। ਇੱਕ ਤਰੀਕਾ ਤਾਂ ਜੇ ਤੁਸੀਂ ਸਿੰਗਲ ਖਾਲੀ ਦੇ ਉੱਪਰ ਪਾ ਰਹੇ ਹੋ, ਜਿਵੇਂ ਹੁਣ ਆਪਾਂ ਇਹਦੇ ਵਿੱਚ ਟਮਾਟਰ ਲਾਏ ਹੋਏ ਨੇ, ਟਮਾਟਰ ਵੀ ਤੁਹਾਨੂੰ ਪਤਾ ਅੱਗੇ ਜਾ ਕੇ ਠੰਡ ਮੰਨਣ ਲੱਗ ਜਾਣਗੇ। ਆਪਾਂ ਪਾਇਆ ਗਾ ਸਿੰਗਲ ਵੱਡੀ ਵੱਟ ਤੇ ਪਾਇਆ, ਜਿਹੜੀ ਆਪਣੀ ਜਿੰਦਰੇ ਦੀ ਵੱਟ ਹੁੰਦੀ ਆ, ਤਾਂ ਤੁਸੀਂ ਕਿੱਲੇ ਕੱਢ ਕੇ ਪਾ ਸਕਦੇ ਹੋ, ਠੀਕ ਹੈ। ਮਲਚਿੰਗ ਸੀਟ ਤੇ ਲਾਉਣਾ ਤੁਸੀਂ ਕੱਦੂ, ਤਾਂ ਵੀ ਤੁਸੀਂ ਕਿੱਲੇ ਕੱਢ ਕੇ ਪਾਓ ਕਾਗਜ਼, ਕਿੱਲਿਆਂ ਨਾਲ ਹੀ ਪਊਗਾ, ਦੂਜੇ ਨਾਲ ਲੋਟ ਨਹੀਂ ਆਉਣਾ ਕੰਮ। ਸਿੰਗਲ ਵੱਟ ਤੇ ਕਿੱਲਿਆਂ ਨਾਲ ਹੀ ਹਮੇਸ਼ਾ ਕਾਮਯਾਬ ਹੈ। ਜੇ ਤੁਸੀਂ ਇਸ ਤਰੀਕੇ ਨਾਲ ਬਾਈ ਲਾਇਆ, ਜਿਵੇਂ ਆਪਾਂ ਤੁਹਾਨੂੰ ਲਵਾਇਆ, ਸਾਰੇ ਭਰਾਵਾਂ ਨੇ ਇਸ ਤਰੀਕੇ ਨਾਲ ਹੀ ਲਾਇਆ, ਤਾਂ ਤੁਸੀਂ ਇੱਧਰਲੇ ਪਾਸੋਂ ਬਾਈ ਬਸ ਇਸ ਤਰੀਕੇ ਨਾਲ ਕਾਗਜ਼ ਨੱਪ ਲੈਣਾ, ਸਿੱਧੇ ਹੀ ਨੱਪਿਆ ਹੋਇਆ, ਦੇਸੀ ਜੁਗਾੜ ਹੈ। ਇੱਥੋਂ ਕੇਰਾਂ ਬੰਦਾ ਬਹਿ ਕੇ ਨੱਪ ਲੂਗਾ, ਠੀਕ ਆ। ਇੱਧਰਲੇ ਪਾਸੋਂ ਜਿਹੜੇ ਪਾਸੋਂ ਆਪਾਂ ਪਾਣੀ ਲਾਉਣੇ ਆ ਖਾਲ ਦੇ ਵਿੱਚੋਂ, ਉਸ ਪਾਸੋਂ ਕਾਗਜ਼ ਥੋੜ੍ਹਾ ਪਿੱਛੇ ਹਟਵਾਂ ਹੋਣਾ ਚਾਹੀਦਾ, ਰਿੰਗ ਵੀ ਥੋੜ੍ਹਾ ਪਿੱਛੇ ਨੂੰ ਹੋਣਾ ਚਾਹੀਦਾ। ਤੇ ਜਿਹੜੇ ਆਪਾਂ ਲਾਸਟ ਤੇ ਬਾਈ ਜਿੱਥੇ ਆਪਾਂ ਉਧਰਲੇ ਪਾਸੇ ਉਹ ਆ ਬੰਦ ਕਰਦੇ ਆ, ਉਧਰੋਂ ਸਾਰੇ ਕਾਗਜ਼ ਨੂੰ ਬੰਦ ਕਰ ਦਿਓ। ਜਿਵੇਂ ਆਪਾਂ ਪ੍ਰੋਪਰ ਬੰਦ ਕਰਦੇ, ਜਿਵੇਂ ਆਹ ਸਾਈਡਾਂ ਤੋਂ ਬੰਦ ਕੀਤਾ ਹੋਇਆ, ਇਸ ਲੋਟ ਪ੍ਰੋਪਰ ਬੰਦ ਕਰ ਦਿਓ। ਤੇ ਜੇ ਕੌੜੀ ਜਾਂ ਸ਼ਿਮਲਾ ਮਿਰਚ ਦਾ ਪਾ ਰਹੇ ਹੋ ਬਾਈ ਤੁਸੀਂ, ਤਾਂ ਵੀ ਜਿਹੜਾ ਉਹ ਦੂਜੇ ਕਿੱਲੇ ਕੱਢ ਕੇ ਪਾਉਣਾ, ਜਿਵੇਂ ਆਪਾਂ ਉਹ ਪਾਇਆ ਹੋਇਆ, ਉਹ 4 ਫੁੱਟਾ ਕਾਗਜ਼ ਪਊਗਾ ਉਹਦੇ ਤੇ, ਕੜੇ ਵੀ ਛੋਟੇ ਲੱਗਣਗੇ, ਕੜੇ ਵੀ 4 ਫੁੱਟੇ ਲੱਗਣਗੇ ਤੇ ਇਹ ਤੇ ਕੜੇ ਵੀ ਵੱਡੇ ਲੱਗਣਗੇ ਤੇ ਇਹ ਤੇ ਕਾਗਜ਼ ਵੀ ਥੋੜ੍ਹਾ ਵੱਡਾ ਪਊਗਾ। ਜੇ ਤੁਸੀਂ ਕੱਦੂਆਂ ਵਾਸਤੇ ਲਾ ਰਹੇ ਹੋ, ਤੋਰੀ ਵਾਸਤੇ ਲਾ ਰਹੇ ਹੋ, ਤਾਂ ਤੁਸੀਂ ਵੱਡਾ ਕਾਗਜ਼ ਪਾਓ। ਜੇ ਤੁਸੀਂ ਕੌੜੀ ਮਿਰਚ ਜਾਂ ਸ਼ਿਮਲਾ ਮਿਰਚ ਵਾਸਤੇ ਲਾ ਰਹੇ ਹੋ, ਤਾਂ ਤੁਸੀਂ ਛੋਟਾ ਕਾਗਜ਼ ਪਾ ਕੇ ਵੀ ਸਾਰ ਸਕਦੇ ਹੋ। ਵੈਸੇ ਕੱਦੂਆਂ ਵਾਸਤੇ ਵੀ ਛੋਟਾ ਕਾਗਜ਼ ਪਾ ਕੇ ਸਾਰ ਸਕਦੇ ਜਿਹੜੇ ਕਿਸਾਨ ਭਰਾ ਹੁਣ ਅੱਗੇ ਜਾ ਕੇ ਲਾ ਰਹੇ ਆ। ਪਰ ਤਰੀਕਾ ਬਈ, ਜੇ ਤੁਸੀਂ ਐਸ ਲੋਟ ਲਾ ਰਹੇ ਹੋ ਡਬਲ ਵੱਟ ਤੇ, ਤਾਂ ਤੁਸੀਂ ਐਸ ਲੋਟ ਬਸ ਸਿੱਧਾ ਨੱਪ ਕੇ ਲਾ ਦਿਓ, ਤੇ ਜੇ ਸਿੰਗਲ ਤੇ ਲਾ ਰਹੇ ਹੋ ਤਾਂ ਉਸ ਲੋਟ ਕਾਗਜ਼। ਮਲਚਿੰਗ ਸੀਟ ਤੇ ਲਾਉਣਾ ਫਿਰ ਵੀ ਤੁਹਾਨੂੰ ਕਿੱਲੇ ਲਾਉਣੇ ਪੈਣਗੇ। ਸਾਰੇ ਕਿਸਾਨ ਭਰਾਵਾਂ ਦਾ ਇਹ ਸੀਗਾ ਵੀ ਤੁਸੀਂ ਕਿਵੇਂ ਲਾਉਣੇ ਹੋ, ਕਿਵੇਂ ਕਾਗਜ਼ ਨੂੰ ਨਾਪਦੇ ਹੋ ਸਿਰੇ ਤੋਂ। ਤਾਂ ਆਪਾਂ ਵੀ ਸਿਰੇ ਤੋਂ ਬਈ ਐਸ ਲੋਟ ਦੇਸੀ ਹੀ ਨਾਪਦੇ ਹਾਂ, ਜਿਵੇਂ ਆਹ ਦੇਸੀ ਤਰੀਕੇ ਹੀ ਆ, ਬਸ ਸਿਰੇ ਤੇ ਮਿੱਟੀ ਧਰੀ ਬਈ, ਗਾਹਾਂ ਸਿੱਧਾ ਕਾਗਜ਼ ਬਸ ਉਧੇੜਿਆ ਸਿੱਧਾ ਸਾਰੇ ਤੇ, ਜਿਵੇਂ ਧੁਰ ਤੱਕ ਪਾਇਆ ਹੋਇਆ, ਐਸ ਲੋਟ ਲਾਈਨ ਪਾਉਂਦੇ ਪਏ ਆ। ਤੇ ਜਿੱਥੇ ਜਿੱਥੇ ਬਈ ਆਪਣੇ ਕੋਲੇ ਮੰਨ ਲਓ ਰਿੰਗ ਆ, ਕੱਲੀ ਰਿੰਗ ਕੋਲੇ ਮਿੱਟੀ ਧਰੀ ਆ ਆਪਾਂ, ਕਿਤੇ ਤੁਸੀਂ ਦੇਖ ਲਓ ਧਿਆਨ ਨਾਲ, ਕਿਤੇ ਹੋਰ ਮਿੱਟੀ ਨਹੀਂ ਧਰੀ, ਜਿੱਥੇ ਜਿੱਥੇ ਰਿੰਗ ਆ ਉੱਥੇ ਉੱਥੇ ਮਿੱਟੀ ਧਰ ਸਕਦੇ ਹੋ। ਬਾਕੀ ਫੁੱਲ ਵੀਡੀਓ ਬਈ ਆਪਾਂ YouTube channel ਦੇ ਉੱਪਰ ਪਾ ਦਿੱਤੀ ਹੈ, ਉੱਥੇ ਜਾ ਕੇ ਤੁਸੀਂ ਦੇਖ ਲਿਓ ਵੀ ਕਿਵੇਂ ਪਾਉਣਾ, ਕਿੰਨਾ ਖਰਚਾ, ਸਾਰਾ ਕੁਝ ਵੀਡੀਓ ਡਿਟੇਲ ਦੇ ਵਿੱਚ ਆਪਾਂ ਪਾਤੀ ਆ। ਉੱਥੇ ਜਾ ਕੇ ਤੁਹਾਨੂੰ ਸਾਰੀ ਜਾਣਕਾਰੀ ਮਿਲ ਜੂ ਜੇ ਕੋਈ ਰਹਿੰਦੀ ਵੀ ਹੋਈ। ਤੇ ਆਪਣੇ ਪੇਜ ਨੂੰ ਵੀ ਕਰ ਲਓ ਫੋਲੋ, ਇਹੋ ਜਿਹੀਆਂ ਤੁਹਾਨੂੰ ਕਿਸਾਨਾਂ ਦੀ ਵਧੀਆ ਕੱਟੀ ਮੜਿਆ।